ਲੁਧਿਆਣਾ ਦੇ ਸ਼ੇਰਪੁਰ ਇਲਾਕੇ ਦੇ ਵਿੱਚ ਸੁਖਦੇਵ ਨਗਰ ਦੇ ਵਿੱਚ ਤਿੰਨ ਲੁਟੇਰਿਆਂ ਦੇ ਵੱਲੋਂ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਲੁਟੇਰੇ ਇੱਕ ਮੋਟਰਸਾਈਕਲ, 30,000 ਦੀ ਨਕਦੀ ਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ ਨੇ ਤੇ ਜਾਂਦੇ ਜਾਂਦੇ ਇਸ ਵਿਅਕਤੀ ਨੂੰ ਜ਼ਖਮੀ ਵੀ ਕਰ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਹੁਣ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ ਤੇ 10 ਵਜੇ ਤੋਂ ਬਾਅਦ ਘਰੋਂ ਬਾਹਰ ਨਾ ਨਿਕਲਿਆ ਜਾਵੇ। ਦੱਸਦੀ ਕਿ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਇਸ ਸ਼ਖਸ ਦਾ ਇਹ ਕਹਿਣਾ ਹੈ ਕਿ ਹੁਣ 10 ਵਜੇ ਤੋਂ ਬਾਅਦ ਵੀ ਘਰੋਂ ਬਾਹਰ ਨਿਕਲਣਾ ਖਤਰੇ ਤੋਂ ਖਾਲੀ ਨਹੀਂ ਹੈ। ਇਸ ਨੇ ਅਪੀਲ ਕੀਤੀ ਹੈ ਕਿ 10 ਵਜੇ ਤੋਂ ਬਾਅਦ ਲੋਕ ਆਪਣੇ ਘਰੋਂ ਬਾਹਰ ਨਾ ਨਿਕਲਣ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਹੋ ਕਿ ਕਿੰਜ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਿਅਕਤੀ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਲੁਧਿਆਣਾ ਦੇ ਵਿੱਚ ਹਾਲਾਂਕਿ ਦੱਸ ਦਈਏ ਕਿ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਜਿਸ ਦੀ ਇਹ ਤਾਜ਼ਾ ਸੀਸੀਟੀਵੀ ਸਾਹਮਣੇ ਆਈ ਹੈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਰਹਿੰਦੇ ਹੋ, ਕੀ ਗੱਲਬਾਤ ਹੋਈ ਜੀ, ਕਦੋਂ ਦੀ ਘਟਨਾ ਹੈ?
ਮੇਰਾ ਨਾਮ ਰਜੇਸ਼ ਖੰਨਾ ਹੈਗਾ, ਮੈਂ ਸੁਖਦੇਵ ਨਗਰ ਭਾਮੀਆਂ ਰੋਡ 'ਤੇ ਰਹਿੰਦਾ।
ਕਦੋਂ ਦੀ ਘਟਨਾ ਹੈ, ਕੀ ਗੱਲਬਾਤ ਹੋਈ ਜੀ?
ਇਹ ਘਟਨਾ 3 ਤਰੀਕ ਰਾਤ ਦੀ ਹੈਗੀ 1 ਵਜੇ, ਜਦੋਂ ਮੈਂ ਸ਼ੇਰਪੁਰ ਚੌਂਕ ਤੋਂ ਘਰ ਵਾਪਸ ਆ ਰਿਹਾ ਸੀ, ਘਰ ਆਪਣਾ ਕੰਮ ਖਤਮ ਕਰਕੇ ਟਰਾਂਸਪੋਰਟ ਦਾ, ਰਸਤੇ 'ਚ ਮੋਤੀ ਨਗਰ ਸੇਠੀ ਢਾਬੇ ਦੇ ਦੋ ਦੁਕਾਨਾਂ ਪਹਿਲਾਂ ਮੈਨੂੰ ਤਿੰਨ ਮੋਟਰਸਾਈਕਲ ਵਾਲਿਆਂ ਨੇ ਉੱਥੇ ਪਿੱਛੇ ਮੇਰੇ ਆ ਗਏ। ਉਹ ਮੈਨੂੰ ਆਉਂਦੇ ਨਾਲ ਹੀ ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ। ਘੱਟੋ ਘੱਟ 6 ਬੰਦੇ ਹੈਗੇ ਸੀਗੇ। ਆਉਂਦੇ ਨਾਲ ਉਹਨਾਂ ਨੇ ਦਾਤ ਤੇ ਗੰਡਾਸੇ ਮੈਨੂੰ ਮਾਰਨੇ ਸ਼ੁਰੂ ਕਰਤੇ। ਮੇਰੀ ਬਾਂਹ ਦੋ ਜਗ੍ਹਾ ਤੋਂ ਫ੍ਰੈਕਚਰ ਕਰ ਦਿੱਤੀ ਅਤੇ ਦੂਜੀ ਬਾਂਹ 'ਤੇ ਮੇਰੇ ਕੱਟ ਕਾਫੀ ਲਗਾ ਦਿੱਤੇ ਨੇ, ਜਿਸ ਕਰਕੇ ਮੈਂ ਫੋਰਟਿਸ ਹਸਪਤਾਲ 3 ਦਿਨ ਦਾਖਲ ਰਿਹਾ ਉੱਥੇ। ਅਤੇ ਮੇਰੇ ਕੋਲੋਂ 30,000 ਰੁਪਈਆ ਲੈ ਗਏ, ਨਾਲ ਮੋਟਰਸਾਈਕਲ ਵੀ ਮੇਰਾ ਲੈ ਗਏ, ਨਾਲ ਮੇਰਾ ਮੋਬਾਈਲ ਵੀ ਲੈ ਗਏ।
ਇਹ ਨੌਜਵਾਨ ਜਿਹੜੇ 6 ਤੁਸੀਂ ਕਿਹਾ ਆਏ ਸੀਗੇ, ਇਹ ਕਿੱਦਾਂ ਦੇ ਨੌਜਵਾਨ ਸੀ? ਕੁਝ ਸ਼ਕਲਾਂ ਪਛਾਣੀਆਂ, ਕੁਝ ਮਾਸਕ ਬੰਨਿਆ ਹੋਇਆ ਸੀ, ਆਏ ਕਾਹਦੇ ਤੇ ਸੀ?
ਮਾਸਕ ਨਹੀਂ ਪਾਏ ਹੋਏ ਸੀ ਉਹਨਾਂ ਨੇ, ਮਾਸਕ ਤੋਂ ਬਗੈਰ ਹੀ ਹੈਗੇ ਸੀ ਉਹ। ਅਤੇ ਸ਼ਕਲਾਂ ਤਾਂ ਮੈਂ ਦੇਖੀਆਂ ਤਾਂ ਹੈਗੀਆਂ, ਪਰ ਮੈਂ ਪਛਾਣ ਨਹੀਂ ਸਕਦਾ ਕਿਉਂਕਿ ਮੈਨੂੰ ਇੰਨੀ ਕੁੱਟਮਾਰ ਕੀਤੀ ਕਿ ਮੈਂ ਥੱਲੇ ਡਿੱਗ ਪਿਆ ਅਤੇ ਮੇਰੇ ਨਾਲ ਕੁੱਟਮਾਰ ਕਾਫੀ ਕੀਤੀ ਉਹਨਾਂ ਨੇ।
ਤੇ ਕਿਸ ਤਰੀਕੇ ਦੇ ਹਥਿਆਰ ਸੀ ਉਹਨਾਂ ਕੋਲ?
ਦਾਤ, ਗੰਡਾਸੇ, ਇਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ।
ਤਿੰਨ ਬਾਈਕਾਂ ਤੇ ਕਿੰਨੇ ਨੌਜਵਾਨ ਸੀ ਟੋਟਲ?
6।
ਛੇ।
6 ਬੰਦੇ ਸੀ ਇਕੱਠੇ।
ਸੀਸੀਟੀਵੀ 'ਚ ਆਪਣਾ ਸਾਹਮਣੇ ਆਇਆ ਕਿ ਤੁਹਾਡੇ ਹੈਲਮਟ ਵੀ ਪਾਇਆ ਸੀ, ਹੈਲਮਟ ਤੇ ਵੀ ਮਾਰੇ। ਕੀ ਲੱਗਦਾ ਤੁਹਾਨੂੰ ਕਿ ਹੈਲਮਟ ਕਰਕੇ ਤੁਹਾਡੀ ਜਾਨ ਬਚ ਗਈ?
ਹੈਲਮਟ ਕਰਕੇ ਮੇਰੀ ਜਾਨ ਬਚੀ ਹੈ ਕਿਉਂਕਿ ਮੈਂ ਥੱਲੇ ਡਿੱਗ ਪਿਆ ਮੋਟਰਸਾਈਕਲ ਤੋਂ। ਆਉਂਦੇ ਨਾਲ ਉਹਨਾਂ ਨੇ ਮੇਰੇ ਮੋਟਰਸਾਈਕਲ ਤੋਂ ਥੱਲੇ ਡੇਗਤਾ ਮੈਨੂੰ ਅਤੇ ਲਾਸਟ 'ਤੇ ਜਾਂਦੇ ਹੋਏ ਮੇਰੇ ਹੈਲਮਟ ਦੇ ਉੱਪਰ ਮਾਰ ਕੇ ਗਏ ਨੇ ਉਹ, ਜਿਸ ਨਾਲ ਹੈਲਮਟ ਦੇ ਦੋ ਟੋਟੇ ਹੋ ਗਏ, ਪਰ ਮੇਰੇ ਸਿਰ ਦਾ ਫਿਰ ਵੀ ਬਚਾਅ ਹੋ ਗਿਆ, ਪਰ ਮੇਰੀਆਂ ਬਾਹਾਂ ਦੋਵੇਂ ਟੁੱਟ ਗਈਆਂ ਨੇ।
ਕੀ ਕਹੋਗੇ ਕਿ ਲੁਧਿਆਣਾ ਦੇ ਵਿੱਚ ਲਗਾਤਾਰ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ, ਜਿਹਦੇ ਕਾਰਨ ਕਈ ਵਾਰੀ ਜਾਨੀ ਨੁਕਸਾਨ ਵੀ ਪਹੁੰਚ ਜਾਂਦਾ, ਕੀ ਕਹੋਗੇ ਵੀ ਲੁਧਿਆਣਾ ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲੁਧਿਆਣਾ ਪ੍ਰਸ਼ਾਸਨ ਤਾਂ ਬਿਲਕੁਲ ਨਾਕਾਮਯਾਬ ਹੋ ਗਿਆ ਜੀ, ਇਹ ਕੋਈ ਹੱਲ ਨਹੀਂ ਕਰ ਰਹੇ। ਇੰਨੇ ਨਸ਼ੇ ਵੱਧ ਗਏ ਇੱਥੇ, ਨਸ਼ਿਆਂ ਕਰਕੇ ਇਹ ਲੁੱਟ ਖੋਹਾਂ ਜ਼ਿਆਦਾ ਕਰ ਰਹੇ ਨੇ।
ਜਿਸ ਨਾਲ ਆਮ ਪਬਲਿਕ ਦਾ ਬਹੁਤ ਨੁਕਸਾਨ ਹੋ ਰਿਹਾ। ਮੈਂ ਤਾਂ ਇਹੀ ਮੈਸੇਜ ਦੇਵਾਂਗਾ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ ਕਿ ਰਾਤੀ 9-10 ਵਜੇ ਤੋਂ ਬਾਅਦ ਬਾਹਰ ਨਾ ਭੇਜਣ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਕਿਸੇ ਨੂੰ ਬਾਹਰ ਨਾ ਭੇਜਣ, ਕਿਉਂਕਿ ਇਹ ਖਤਰੇ ਦੀ ਘੰਟੀ ਹੈ ਲੁਧਿਆਣਾ ਵਾਸਤੇ, ਸਾਰੇ ਪੰਜਾਬ ਵਾਸਤੇ।
ਇਹ ਕਿੱਦਾਂ ਲੱਗਦਾ ਕਿ ਜਿਹੜੇ ਨੌਜਵਾਨ ਨੇ ਤੁਹਾਡੇ 'ਤੇ ਹਮਲਾ ਕੀਤਾ, ਕੋਈ ਨਸ਼ਾ ਵੀ ਕੀਤਾ ਸੀ, ਨਸ਼ੇ ਦੀ ਆਦੀ ਵੀ ਸੀਗੇ ਉਹ?
ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਨਸ਼ਾ ਕੀਤਾ ਹੋਵੇ ਚਾਹੇ ਨਾ ਕੀਤਾ ਹੋਵੇ, ਮੈਨੂੰ ਇਹਦੇ ਬਾਰੇ ਨਹੀਂ ਪਤਾ।
ਇਹ ਜਦੋਂ ਘਟਨਾ ਘਟੀ ਆ ਤੇ ਤੁਸੀਂ ਇਸ ਤੋਂ ਬਾਅਦ ਤੁਹਾਡਾ ਫੋਨ ਵੀ ਖੋਹ ਕੇ ਲੈ ਗਏ ਸੀ, ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਦਿੱਤੀ ਤੇ ਥਾਣੇ ਵਗੈਰਾ ਗਏ ਤੇ ਕੀ ਗੱਲਬਾਤ ਹੋਈ ਉਹਨਾਂ ਨਾਲ?
ਦੇਖੋ ਜੀ, ਇਸ ਤੋਂ ਬਾਅਦ ਮੈਨੂੰ ਤਾਂ ਮਾਰ ਕੇ ਸੱਟ ਗਏ ਸੀ ਉਹ।
ਹੂੰ
ਫਿਰ ਮੈਂ ਥੋੜ੍ਹੀ ਲੱਤਾਂ ਤਾਂ ਮੇਰੀਆਂ ਠੀਕ ਸੀਗੀਆਂ, ਮੈਂ ਥੋੜ੍ਹਾ ਚੱਲ ਕੇ ਕਿਸੇ ਗਲੀ 'ਚ ਵੜ ਗਿਆ। ਫਿਲਮਾਂ ਵਾਲਾ ਹਿਸਾਬ ਹੋਇਆ ਮੇਰੇ ਨਾਲ, ਜਿਵੇਂ ਘਾਇਲ ਹੋਇਆ ਬੰਦਾ ਦਰਵਾਜ਼ੇ ਦਰਵਾਜ਼ੇ ਭਟਕਦਾ, ਉਹ ਹਾਲ ਮੇਰੇ ਨਾਲ ਹੋਇਆ। ਅੱਧਾ ਘੰਟਾ ਮੈਂ ਦਰਵਾਜ਼ੇ ਲੋਕਾਂ ਦੇ ਖਟਕਾਉਂਦਾ ਰਿਹਾ, ਪਰ ਕਿਸੇ ਨੇ ਮੇਰੀ ਸੁਣੀ ਨਹੀਂ ਵੀ ਮੇਰਾ ਇੱਕ ਫੋਨ ਨਹੀਂ ਕਰਵਾਇਆ।
ਹੂੰ
ਫਿਰ ਇੱਕ ਹੋਟਲ ਵਾਲੇ ਨੇ ਮੈਨੂੰ, ਉਹ ਹੋਟਲ K7 Moti Nagar 'ਚ ਹੈਗਾ, ਉਹਨੂੰ ਆਪਣੀ ਗੱਲ ਸੁਣਾਈ ਮੈਂ, ਉਹਨੇ 5 ਮਿੰਟ ਤੋਂ ਬਾਅਦ ਫਿਰ ਮੈਨੂੰ ਫੋਨ ਕਰਵਾਇਆ।
ਹੂੰ ਹੂੰ ਤੇ ਥਾਣੇ ਵਾਲੇ ਹੁਣ ਕੀ ਕਹਿੰਦੇ ਨੇ ਕਿ
ਅੱਛਾ।
ਥਾਣੇ ਵਾਲਿਆਂ ਦੀ ਢਿੱਲੀ ਕਾਰਵਾਈ ਹੈਗੀ ਜੀ, ਕੋਈ ਹੱਲ ਨਹੀਂ ਕਰ ਰਹੇ ਮੇਰਾ। ਇਹ FIR ਵੀ ਦਰਜ ਹੋ ਗਈ ਹੈ, ਪਰ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ ਹਜੇ ਤੱਕ।
ਹੂੰ।
ਕੋਈ ਸੰਪਰਕ ਕਰਨ ਦੀ ਗੱਲ ਕੀ ਕਹੀ ਹੋਵੇ ਵੀ ਦੋਸ਼ੀ ਕਦੋਂ ਤੱਕ ਫੜੇ ਜਾਣਗੇ?
ਕੁਛ ਨਹੀਂ ਕਹਿ ਰਹੇ ਜੀ ਇਹ।
ਕੋਈ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਕਹਿੰਦੇ ਸੀ ਵੀ FIR ਨਾ ਕਰਾਓ, ਤੁਹਾਡੀ ਬਾਈਕ ਵਗੈਰਾ ਵਾਪਸ ਕਰਵਾ ਦਾਂਗੇ।
ਹਾਂ, ਉਹ ਸ਼ੁਰੂ ਤੋਂ ਇਹੀ ਕਹਿ ਰਹੇ ਸੀ, ਜਦੋਂ ਹਸਪੀਟਲ ਮੇਰੇ ਕੋਲ ਆਏ, ਉਹ ਕਹਿੰਦੇ ਤੁਹਾਡੀ ਬਾਈਕ ਅਸੀਂ ਵਾਪਸ ਲੱਭ ਕੇ ਕਰਵਾ ਦਿੰਦੇ ਹਾਂ, ਲੱਭਾ ਦਿੰਦੇ ਹਾਂ, ਤੁਹਾਨੂੰ ਬਾਈਕ ਲੱਭ ਕੇ ਦੇ ਦਿੰਦੇ ਹਾਂ, FIR ਨਾ ਕਰਾਓ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ, FIR ਤੁਸੀਂ ਕਰੋ, ਜਿੱਦਾਂ ਮਰਜ਼ੀ ਕਰੋ।
ਇਹ ਕਿਹਨੇ ਕਹੀ ਹੈ ਇਹ ਗੱਲ?
ਜਿਹੜਾ ਐਸਆਈ ਮੇਰੇ ਕੋਲ ਆਇਆ ਸੀਗਾ ਹਸਪੀਟਲ 'ਚ, ਉਹਨੇ ਗੱਲ ਕਹੀ ਇਹ।
ਠੀਕ ਹੈ, ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ ਭਗਵੰਤ ਮਾਨ ਸਰਕਾਰ ਤੋਂ, ਇਹਨਾਂ ਤੇ ਨਕੇਲ ਪਾਈ ਜਾਵੇ ਗੁੰਡਿਆਂ ਰਾਜ 'ਤੇ, ਜਿਹੜਾ ਰਾਤੀ 9-10 ਵਜੇ ਤੋਂ ਬਾਅਦ ਸਟਾਰਟ ਹੋ ਜਾਂਦਾ ਗੁੰਡਾ ਰਾਜ, ਇਹਦੇ 'ਤੇ ਨਕੇਲ ਪਾਈ ਜਾਵੇ।
ਹੂੰ ਹੂੰ।